ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪ੍ਰੈਕਟਿਸ ਸੈੱਟ 2 ਦੇ ਤੀਜੇ ਸਵਾਲ ਦੇ ਉੱਤੇ ਆ ਗਏ। ਤਾਂ ਬੇਟਾ, ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ 1 ਕਿਲੋਮੀਟਰ ਬਰਾਬਰ ਹੈ ਤਾਂ ਕਿੰਨੇ? 100 ਮੀਟਰ, 100 ਡੈਸੀਮੀਟਰ, 100 ਡੈਕਾਮੀਟਰ ਜਾਂ 100 ਹੈਕਟੇਅਰ। ਤਾਂ ਬੇਟਾ, ਆਪਾਂ ਪਹਿਲਾਂ ਵੀ ਮਾਪਣ ਦੇ ਸਵਾਲ ਕੀਤੇ ਸੀ, ਜਿਹਦੇ ਵਿੱਚ ਤੁਹਾਨੂੰ ਕਿਹਾ ਸੀ ਇੱਕ ਸਟੇਟਮੈਂਟ ਚੇਤੇ ਰੱਖਣੀ ਤੁਸੀਂ, ਕੱਲ੍ਹ ਹੈਪੀ ਡਾਕੀਏ ਨੂੰ ਮਹਿੰਗੀ ਡਰੈਸ ਸਸਤੀ ਮਿਲੀ, ਠੀਕ ਹੈ। ਤਾਂ ਤਿੰਨ ਤਰ੍ਹਾਂ ਦੇ ਸੀਗੇ, ਠੀਕ ਹੈ। ਕੱਲ੍ਹ ਇਹਦੇ ਵਿੱਚ ਜਦੋਂ ਆਪਾਂ ਮੀਟਰਾਂ ਦਾ ਆਉਂਦਾ ਤਾਂ ਦੂਰੀ ਦਾ ਆਉਂਦਾ, ਤਾਂ ਕੱਲ੍ਹ ਹੈਪੀ ਡਾਕੀਏ ਨੂੰ ਮਹਿੰਗੀ ਡਰੈਸ ਸਸਤੀ ਮਿਲੀ, ਇਹ ਸਟੇਟਮੈਂਟ ਚੇਤੇ ਰੱਖਣੀ ਸੀ। ਕੱਕੇ ਦਾ ਮਤਲਬ ਕਿਲੋਮੀਟਰ, ਹੈਕਟੋਮੀਟਰ, ਡੈਕਾਮੀਟਰ, ਮੀਟਰ, ਡੈਸੀਮੀਟਰ, ਸੈਂਟੀਮੀਟਰ ਤੇ ਮੀਟਰ। ਹੁਣ ਕੀ ਪੁੱਛ ਰਿਹਾ? 1 ਕਿਲੋਮੀਟਰ ਬਰਾਬਰ ਹੈ, ਤਾਂ ਕਿਲੋਮੀਟਰ ਆਹ ਆ ਗਿਆ ਬੇਟਾ, ਆਹ ਕਿਲੋਮੀਟਰ ਆ ਗਿਆ, ਠੀਕ ਹੈ। ਤਾਂ ਇਹਦੇ ਵਿੱਚ ਅਸੀਂ ਦੱਸਣਾ ਵੀ ਕਿੰਨੇ 100 ਮੀਟਰ। ਬੇਟਾ, ਇੱਧਰਲੇ ਪਾਸੇ ਜ਼ੀਰੋਆਂ ਲਾਈ ਚੱਲਾਂਗੇ ਤਾਂ ਮੀਟਰ ਤਾਂ 1000 ਬਣ ਜਾਂਦੇ, 1, 2 ਤੇ 3 ਜ਼ੀਰੋਆਂ ਲੱਗਦੀਆਂ ਪਈਆਂ, ਠੀਕ ਹੈ। ਫਿਰ ਉਹ ਕਹਿੰਦਾ ਪਿਆ ਡੈਸੀਮੀਟਰ, ਡੈਸੀਮੀਟਰ ਤਾਂ ਬੇਟਾ ਕਿੱਥੇ ਚਲੇ ਜਾਂਦੇ? 1, 2, 3, 4, ਚਾਰ ਜ਼ੀਰੋਆਂ ਲੱਗ ਜਾਂਦੀਆਂ, 10,000 ਬਣ ਜਾਣੇ। ਹੁਣ ਉਹ ਪੁੱਛ ਰਿਹਾ 100 ਡੈਕਾਮੀਟਰ, ਤਾਂ ਆਹ ਡੈਕਾਮੀਟਰ ਇੱਥੇ ਆ ਗਿਆ ਬੇਟਾ, ਤਾਂ ਇਹਦੇ ਨਾਲ ਇੱਕ ਜ਼ੀਰੋ ਇੱਥੇ ਤੇ ਇੱਕ ਜ਼ੀਰੋ ਇੱਥੇ, ਡੈਕਾਮੀਟਰ ਕਿੰਨੇ ਹੋ ਗਏ? 100। ਤਾਂ 100 ਡੈਕਾਮੀਟਰ ਆ ਜਿਹੜਾ ਇਹਦਾ ਉੱਤਰ ਆ ਜਾਊਗਾ। ਤਾਂ ਆਪਾਂ ਦੇਖਦੇ ਹਾਂ, ਆਹ ਤੀਜਾ ਜਿਹੜਾ 100 ਡੈਕਾਮੀਟਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਬੇਟਾ, ਇਹ ਸੀਗਾ ਸਵਾਲ ਨੰਬਰ 3। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਦੇਖਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।